19 ਸਾਲ ਦਾ ਸੀ ਚੰਗਾ ਖਿਡਾਰੀ ਸੀ ਪਰ ਨਸ਼ਾ ਜਿੱਤ ਗਿਆ ਪਰ ਸੇਮ ਸਿਆਂ ਇਹ ਸੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ ਪਰ ਬਸ ਹੁਣ ਹੋਰ ਨਹੀਂ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਕਿ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਬਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ ਜਿਹੜੇ ਨਸ਼ੇ ਵਿੱਚ ਫਸੇ ਹੋਏ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ ਵਾਅਦਾ ਕਰੋ ਅਸੀਂ ਆਪਣੇ ਪਿੰਡ ਨੂੰ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਗੇ ਵਾਅਦਾ ਹੈ ਕਹਿੰਦੇ ਨੇ ਜੈਸਾ ਅੰਨ ਵੈਸਾ ਤਨ ਵੈਸਾ ਮਨ ਸੋ ਸਾਰਾ ਕੁਝ ਜਿਹੋ ਜਿਹਾ ਤੁਹਾਡਾ ਫੂਡ ਹੋਏਗਾ ਉਹੋ ਜਿਹੀ ਤੁਹਾਡੀ ਸਿਹਤ ਹੋਏਗੀ ਤੇ ਜਿਹੜੇ ਆਪਣੇ ਸਿਹਤ ਦੇ ਡਿਟਰਮੀਨੈਂਟਸ ਆ ਉਹਦੇ ਵਿੱਚ ਖਾਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਔਰ ਪੰਜਾਬ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਰਾਹੁਲ ਜੀ ਔਰ ਸੁੰਦਵਾਲੀਆ ਜੀ ਸਾਡੇ ਸੈਕਟਰੀ ਔਰ ਜਿਹੜੇ ਆਪਣੇ ਸਾਡੇ ਮੇਰੇ ਆਫਿਸ ਦੇ ਜਿਹੜੇ ਸਾਰੇ ਸਟਾਫ ਨੰਬਰ ਸਾਡੇ ਨਾਲ ਆ ਜੀ ਆਫਿਸ ਆਫਸਰਸ ਤੇ ਅਸੀਂ ਵਚਨਬੱਧ ਆ ਜੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਖਾਣਾ ਮਿਲੇ ਉਹ ਸ਼ੁੱਧ ਮਿਲੇ ਔਰ ਸਿਹਤਪਰਪੂਰ ਹੋਵੇ ਉਹਦੇ ਵਾਸਤੇ ਅਸੀਂ ਬਹੁਤ ਸਾਰੇ ਉਪਰਾਲੇ ਕਰ ਰਹੇ ਆ ਜਿਹੜੇ ਨਾਰਮਲ ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਵੀ ਜਿਹੜੇ ਜਿਹੜੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ ਇਹ ਸੈਂਪਲ ਲੈਂਦੇ ਆ ਔਰ ਟੈਸਟ ਕਰਦੇ ਆ ਬਟ ਜਿਹੜੀਆਂ ਇਸ ਤੋਂ ਸਿਵਾਏ ਅਸੀਂ ਐਕਟੀਵਿਟੀਜ਼ ਕਰਦੇ ਆ ਮੈਂ ਉਹ ਵੀ ਤੁਹਾਨੂੰ ਡਿਟੇਲ ਕਰਾਂਗਾ ਸਾਰਾ ਕਿ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਫੂਡ ਸੇਫਟੀ ਵੈਨ ਸਾਡੀਆਂ ਜਿਹੜੀਆਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੈਗੀ ਆ ਜਿਹੜੀ ਜਾ ਕੇ ਇਸ ਮੌਕੇ ਤੇ ਟੈਸਟ ਕਰਕੇ ਲੋਕਾਂ ਨੂੰ ਦੱਸਦੀ ਆ ਤੇ ਉਹਦੇ ਵਿੱਚ ਜਿਹੜਾ ਕੰਜ਼ਿਊਮਰ ਹੈ ਉਹ ਵੀ ਟੈਸਟ ਕਰਵਾ ਸਕਦਾ ਡੇਰੀ ਵਾਲਾ ਦੁਕਾਨਦਾਰ ਜਿਹੜਾ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਆਪਣੀ ਸੇਫਟੀ ਵਾਸਤੇ ਟੈਸਟ ਕਰਵਾ ਸਕਦਾ ਕਿਉਂਕਿ ਉਹ ਕਹਿੰਦਾ ਜੀ ਮੈਂ ਵੀ ਕਿਤੇ ਪਰਚੇਸ ਕਰ ਰਿਹਾ ਮੈਂ ਘਰ ਬਣਾ ਰਿਹਾ ਇਹ ਸੋ ਉਹਨਾਂ ਇਸ ਇਸ ਤੋਂ ਸਿਵਾਏ ਜਿਹੜੇ ਰੇੜੀ ਵਾਲੇ ਹੈਗੇ ਆ ਉਹਦੇ ਚ ਜਿਹੜੇ ਬੇਅਰ ਮਿਨੀਮਮ ਸਟੈਂਡਰਡਸ ਹੈਗੇ ਆ ਉਹਨਾਂ ਨੂੰ ਉਹਦੀ ਟ੍ਰੇਨਿੰਗ ਵੀ ਦਿੰਦੇ ਆ ਸਰਟੀਫਿਕੇਸ਼ਨ ਵੀ ਕਰਦੇ ਆ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਕਰਦੇ ਆ ਔਰ ਉਹਨਾਂ ਨੂੰ ਜਿਹੜੀ ਹਾਈਜੀਨ ਪ੍ਰੈਕਟਿਸਸ ਹੈ ਉਹਦੇ ਬਾਰੇ ਵੀ ਦੱਸਦੇ ਆ ਔਰ ਅਸੀਂ ਬਹੁਤ ਕੁਝ ਨਵਾਂ ਕਰਨ ਜਾ ਰਹੇ ਆ ਉਹ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ ਬਟ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ ਉਹ ਫੂਡ ਚੇਨ ਦੇ ਨਾਲ ਖੇਤਾਂ ਤੋਂ ਲੈ ਕੇ ਸੋਇਲ ਹੈਲਥ ਤੋਂ ਲੈ ਕੇ ਜਿਹੜਾ ਕਿਸਾਨ ਪ੍ਰੋਡਿਊਸ ਕਰ ਰਿਹਾ ਔਰ ਫਿਰ ਉਹ ਮੰਡੀ ਵਿੱਚ ਜਾ ਰਹੀ ਹੈ ਜਾਂ ਡੇਰੀ ਹੈਗੀ ਆ ਕੋਈ ਜਿਹੜਾ ਪਿੰਡ ਦੇ ਵਿੱਚ ਕਿਸੇ ਨੇ ਕੋਈ ਮਵੇਸ਼ੀ ਰੱਖਿਆ ਹੋਇਆ ਦੁੱਧ ਉਥੋਂ ਚੱਲਦਾ ਉਹਦੇ ਕੋਲੋਂ ਫਿਰ ਅੱਗੇ ਦੂਜੀ ਲੈ ਕੇ ਜਾਂਦਾ ਫਿਰ ਉਹ ਕਿਤੇ ਨਾ ਕਿਤੇ ਡੇਰੀ ਵੇਚ ਜਾਂਦਾ ਉੱਥੇ ਪ੍ਰੋਸੈਸਿੰਗ ਹੁੰਦੀ ਆ ਤੇ ਉਹਦੇ ਨਾਲ ਜਿਹੜਾ ਹੈਗਾ ਮਤਲਬ ਜਿਵੇਂ ਮਿਲਕ ਤੇ ਉਹਦੇ ਪ੍ਰੋਡਕਟਸ ਪ੍ਰੋਬਲਮ ਇੱਥੇ ਸ਼ੁਰੂ ਹੁੰਦੀ ਆ ਜੀ ਜਦੋਂ ਗੱਲ ਆ ਗਈ ਪਨੀਰ ਦੀ ਉੱਥੇ ਦਿੱਕਤ ਆ ਵੱਡੀ ਜੇ ਗੱਲ ਆ ਗਈ ਦੇਸੀ ਘਿਓ ਦੀ ਉੱਥੇ ਵੱਡੀ ਪ੍ਰੋਬਲਮ ਹੈ ਤੇ ਮੈਕਸਿਮ ਜਿਹੜੀ ਡਾਕਟੋਰੇਸ਼ਨ ਹੈ ਉਹਨਾਂ ਦੇ ਵਿੱਚ ਹੈ ਜੇ ਮੈਂ ਤੁਹਾਡੇ ਨਾਲ ਪਿਛਲੇ ਸਾਲ ਦਾ ਡਾਟਾ ਸ਼ੇਅਰ ਕਰਾਂ ਜਿਹੜਾ ਤੁਹਾਡਾ ਪਨੀਰ ਹੈਗਾ ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਨੀਰ ਜਿਹੜਾ ਹੁੰਦਾ ਜਿਹੜੇ ਖਾਸ ਕਰਕੇ ਜਿਹੜੇ ਵੈਜੀਟੇਰੀਅਨ ਨੇ ਉਹ ਕਹਿੰਦੇ ਚਲੋ ਜਿਹੜੇ ਨਾਨ ਵੈਜੀਟੇਰੀਅਨ ਨੇ ਵੀ ਆਪਾਂ ਪਨੀਰ ਲੈ ਲਓ ਬਹੁਤ ਅੱਛਾ ਸੋਰਸ ਆ ਇਹ ਉਹਦੇ ਵਿੱਚੋਂ ਅਸੀਂ ਜਿਹੜੇ 531 ਸੈਂਪਲ ਸੀ ਉਹਦੇ ਚੋਂ ਜਿਹੜੇ 196 ਸੀ ਜੋ ਕਿ ਬਹੁਤ ਵੱਡਾ ਨੰਬਰ ਹੈ ਮਤਲਬ ਤੁਸੀਂ ਕਹ ਲਓ ਵੀ 1/3 ਤੋਂ ਵੀ ਜ਼ਿਆਦਾ ਉਹ ਸਬਸਟੈਂਡਰਡ ਸੀ ਤੇ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ ਜਿਹੜੇ 59 59 ਸੈਂਪਲ ਹੈ ਜਿਹੜੇ ਆ ਗਏ ਉਹ ਅਨਸੇਫ ਸੀ ਥੈਟ ਮੀਨਸ ਕਿ ਉਹਨਾਂ ਨੇ ਕੋਈ ਹੋਜੇ स्टार्च ਹੋਰ ਇਹੋ ਜੇ ਕੈਮੀਕਲਸ ਯੂਜ਼ ਕੀਤੇ ਜਿਹੜੇ ਨਹੀਂ ਯੂਜ਼ ਕਰਨੇ ਚਾਹੀਦੇ ਇਹਦਾ ਮੈਂ ਤੁਹਾਨੂੰ ਅੱਗੇ ਵੀ ਦੱਸਾਂਗਾ ਵੀ ਅਸੀਂ ਇਹਦੇ ਵਾਸਤੇ ਹੋਰ ਕੀ ਕਰਦੇ ਆ ਇਹ ਪਹਿਲਾ ਕੰਮ ਹੈ ਜਿਹੜੀ ਪ੍ਰੈਸ ਕਾਨਫਰੈਂਸ ਕਰਨ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ ਉਹਨਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਪਨੀਰ ਲੈਣਾ ਹੈਗਾ ਤਾਂ ਕਿਸੇ ਸਰਟੀਫਾਈਡ ਸੋਰਸ ਤੋਂ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨਾਂ ਤੋਂ ਲੈਣਾ ਚਾਹੀਦਾ ਜਾ ਤੁਸੀਂ ਇਹ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ ਜੇ ਤੁਸੀਂ ਪਨੀਰ ਖਾਣਾ ਹੈ ਤੇ ਘਰੇ ਬਣਾ ਲਓ ਉਹਨੂੰ ਆਪਣੇ ਆਮ ਲੇਡੀਜ਼ ਜਦੋਂ ਦੁੱਧ ਖਰਾਬ ਹੋ ਜਾਂਦਾ ਸੀ ਪਨੀਰ ਖੁਦ ਬਣਾਉਂਦੀਆਂ ਸੀ ਤੇ ਤੁਸੀਂ ਮਿਲਕ ਲੈ ਕੇ ਖੁਦ ਪਨੀਰ ਬਣਾ ਲਓ ਬਾਜ਼ਾਰ ਤੋਂ ਘੱਟ ਤੋਂ ਘੱਟ ਖਰੀਦੋ ਉਹਦਾ ਘੱਟ ਤੋਂ ਘੱਟ ਇਸਤੇਮਾਲ ਕਰੋ ਲੇਕਿਨ ਇਹਦੇ ਨਾਲ ਨਾਲ ਮੈਂ ਜਿਹੜੇ ਜਿਹੜੇ ਫੂਡ ਬਿਜ਼ਨਸ ਆਪਰੇਟਰਸ ਆ ਚਾਹੇ ਉਹ ਵੱਡੀਆਂ ਦੁਕਾਨਾਂ ਵਾਲੇ ਹੋਣ ਛੋਟੀਆਂ ਵਾਲੇ ਹੋਣ ਵੀ ਜੇ ਉਹ ਵੀ ਪਨੀਰ ਟੈਸਟ ਕਰਦੇ ਆ ਤਾਂ ਤੁਹਾਡੇ ਸਾਡੇ ਕੋਲੇ ਫੈਸਿਲਿਟੀ ਹੈ ਕਿ ਤੁਸੀਂ ਸਾਡੀ ਫੂਡ ਸੇਫਟੀ ਜਿਹੜੀ ਔਨ व्हील्स ਹੈਗੀ ਆ ਵੈਨ ਮਗਾਓ ਤੇ ਉਹਨੂੰ ਟੈਸਟ ਕਰਾ ਲਓ ਆਪਣੀ ਸੇਫਟੀ ਵਾਸਤੇ ਵੀ ਤੇ ਲੋਕਾਂ ਦੀ ਸੇਫਟੀ ਵਾਸਤੇ ਵੀ ਇਹ ਜਿਹੜੀਆਂ ਫਿਗਰਸ ਹੈਗੀਆਂ ਬਹੁਤ ਜ਼ਿਆਦਾ ਮਤਲਬ ਡਿਸਟਰਬੈਂਸ ਹੈਗੀਆਂ ਇਹਦੇ ਚ ਅਸੀਂ ਵੈਸੇ ਵੀ ਜਿਹੜਾ ਤੁਹਾਡੇ 18 ਕੁਇੰਟਲ ਕਿਤੇ ਮਤਲਬ ਕਿਤੇ 1 ਕੁਇੰਟਲ ਕਿਤੇ 2 ਕੁਇੰਟਲ ਕਿਤੇ 3 ਕੁਇੰਟਲ ਜਿੱਥੇ ਸਾਨੂੰ ਲੱਗਦਾ ਵੀ ਦੇਖਣ ਜਿਹੜਾ ਹੈਗਾ ਠੀਕ ਨਹੀਂ ਹੈ ਉਹਨੂੰ ਅਸੀਂ ਡਿਸਟਰੋਏ ਵੀ ਕਰਦੇ ਆ ਇਸੇ ਤਰ੍ਹਾਂ ਜਿਹੜੀ ਦੂਜੀ ਸਭ ਤੋਂ ਵੱਡੀ ਪ੍ਰੋਬਲਮ ਹੈ ਉਹ ਘਿਓ ਦੇ ਵਿੱਚ ਆਂਦੀ ਆ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਅਸੀਂ 222 ਸੈਂਪਲ ਦੇ ਵਿੱਚੋਂ 20 ਜਿਹੜੇ ਹੈਗੇ ਆ ਜੀ ਤਕਰੀਬਨ ਤਕਰੀਬਨ 9% ਜਿਹੜੇ ਹੈਗੇ ਆ ਉਹ ਸਬਸਟੈਂਡਰਡ ਸੀ ਤੇ ਸਬਸਟੈਂਡਰਡੋਂ ਜ਼ਿਆਦਾ 28 ਸੀ ਜਿਹੜੇ ਸੀ ਉਹ ਜਿਹੜੇ ਸੀਗੇ ਉਹ ਅਨਸੇਫ ਸੀਗੇ ਇਹਨਾਂ ਦੇ ਵਿੱਚ ਘਿਓ ਦੇ ਵਿੱਚ ਤੇ ਪਨੀਰ ਦੇ ਵਿੱਚ ਮਿਲਾਵਟ ਬਹੁਤ ਹੈ ਜੀ ਦੇਖੋ ਕੁਝ ਬੰਦੇ ਹੈਗੇ ਆ ਜਿਹੜੇ ਜਿਸ ਤਰ੍ਹਾਂ ਜਿਹੜੇ ਮਾੜੇ ਕੰਮ ਕਰਨ ਵਾਲੇ ਆ ਜਿਹੜੇ ਕ੍ਰਾਈਮਨਲ ਆ ਇਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਸਮਝਦਾ ਮੈਨੂੰ ਦੇਸੀ ghee ਉਹਦੇ ਵਿੱਚ ਬਹੁਤ ਹੈ ਕਿਉਂਕਿ ਅੱਜ ਕੱਲ ਇੱਕ ਤੁਸੀਂ ਹੋਰ ਸੁਣਿਆ ਹੋਣਾ A1 ghee A2 ghee ਸੁਣਿਆ ਹੋਣਾ ਜੀ ਜਿਹੜਾ A1 ਹੈ ਉਹ ਮਤਲਬ ਜੇ 600 ਤੋਂ 1000 ਰੁਪਏ ਕਿਲੋ ਹੈ ਇਹ A2 ਕਰਕੇ ਉਹਨੂੰ 2000 3000 ਰੁਪਏ ਕਿਲੋ ਵਿੱਚ ਜਾਂਦੇ ਆ देयर इज ਨਥਿੰਗ ਲਾਈਕ A2 ghee ਕੋਈ ਮਤਲਬ ਕੋਈ ਕਲਾਸੀਫਿਕੇਸ਼ਨ ਉਹਨੇ ਆਪੇ ਬਣਾ ਲਿਆ ਜੀ ਲੋਕਾਂ ਨੇ ਕੋਈ ਕੋਈ ਮਤਲਬ ਕਿ ਇਹਦੇ ਵਿੱਚ ਕੋਈ ਹੈ ਜੀ ਇਦਾਂ ਦਾ ਸਟੈਂਡਰਡ ਕੁਝ ਨਹੀਂ ਹੈ ਜੀ ਕੋਈ ਕੋਈ A2 ghee ਨਹੀਂ ਹੈ ਜੀ ਕਿਤੇ ਵੀ ਕੋਈ ਮਤਲਬ ਇਹਦੇ ਨਾਲ ਮਿਸਲੀਡ ਹੋਣ ਦੀ ਲੋੜ ਨਹੀਂ ਹੈ ਅਗੇਨ ਮੈਂ ਕਹੂੰਗਾ ਕਿ ਤੁਸੀਂ ਜਿਹੜਾ ਨੋਨ ਸੋਰਸ ਹੈ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨੋਂ ਤਾਂ ਲਾਓ ਜਾਂ ਤੁਸੀਂ ਜਿਹੜਾ ਹੈਗਾ ਇਹ ਕੋਈ ਰਾਕਟ ਸਾਇੰਸ ਨਹੀਂ ਹੈ ਹਰ ਘਰ ਦੇ ਵਿੱਚ ਦੇਸੀ ਕਿਉਂ ਬਣਦਾ ਸੀਗਾ ਜੀ ਤੁਸੀਂ ਦੁੱਧ ਲਾਓ ਚਾਹੇ ਉਸ ਤੋਂ ਪਨੀਰ ਬਣਾਓ ਔਰ ਉਹਦੇ ਤੋਂ ਮਲਾਈ ਉਤਾਰ ਕੇ ਉਹਦੇ ਨਾਲ ਮੱਖਣ ਵੀ ਬਣਦਾ ਔਰ ਤੋਂ ਦੇਸੀ ਘਿਓ ਵੀ ਬਣਦਾ ਔਰ ਉਸੇ ਦੁੱਧ ਦੇ ਨਾਲ ਜਿਹੜਾ ਤੁਸੀਂ ਲੈਂਦੇ ਹੋ ਉਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਉਹਨੂੰ ਸਕਿਮ ਫਰੀ ਮਿਲਕ ਵੀ ਮਿਲਦਾ ਉਹਦੇ ਨਾਲ ਦਹੀਂ ਵੀ ਬਣਦਾ ਉਹਦੇ ਨਾਲ ਤੁਸੀਂ ਬੈਟਰ ਇਹ ਆ ਕਿ ਉਹਨੂੰ ਦੁੱਧ ਲੈ ਕੇ ਤੁਸੀਂ ਪਨੀਰ ਵੀ ਆ ਬਣਾਓ ਤੇ ਘਿਓ ਵੀ ਆ ਬਣਾਓ ਜਾਂ ਨੋਨ ਸੋਰਸ ਤੋਂ ਲਓ ਕਿਉਂਕਿ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਐਡਲਟਰੇਸ਼ਨ ਬਹੁਤ ਜ਼ਿਆਦਾ ਹੈ